ਇਲਾਕਾ ਛੇਹਰਟਾ ਦੇ ਘਨੂੰਪੁਰ ਕਾਲੇ ਰੋਡ ਵਿਖੇ ਸ਼ਰਾਬ ਦੇ ਨਸ਼ੇ ਵਿੱਚ ਇੱਕ ਨੌਜਵਾਨ ਨੇ ਰਚਿਆ ਹਾਈ ਵੋਲਟੇਜ ਡਰਾਮਾ। ਛੇਹਰਟਾ ਦੇ ਐਸਐਚਓ ਇੰਸਪੈਕਟਰ ਵਿਨੋਦ ਸ਼ਰਮਾ ਵੱਲੋਂ ਮੌਕੇ ਤੇ ਪਹੁੰਚ ਕੇ ਨੌਜਵਾਨ ਦਾ ਡਾਕਟਰੀ ਮੁਆਇਨਾ ਕਰਵਾਇਆ ਗਿਆ ਅਤੇ ਉਹਨਾਂ ਨੇ ਕਿਹਾ ਕਿ ਕੋਈ ਵੀ ਵਿਅਕਤੀ ਸੱਚਾਈ ਤੋਂ ਬਿਨਾਂ ਅਜਿਹੀ ਕੋਈ ਵੀ ਵੀਡੀਓ ਵਾਇਰਲ ਨਾ ਕਰਨ, ਜਿਸ ਨਾਲ ਲੋਕਾਂ ਨੂੰ ਗਲਤ ਸੁਨੇਹਾ ਜਾ ਸਕੇ। ਐਸਐਚਓ ਇੰਸਪੈਕਟਰ ਵਿਨੋਦ ਸ਼ਰਮਾ ਅਤੇ ਇਸ ਮੌਕੇ ਤੇ ਏਡੀਸੀਪੀ ਸਿਟੀ ਦੋ ਸ੍ਰੀ ਹਰਪਾਲ ਸਿੰਘ ਵੱਲੋਂ ਮੌਕੇ ਤੇ ਪਹੁੰਚ ਕੇ ਸਾਰੀ ਸਥਿਤੀ ਦਾ ਲਿਆ ਗਿਆ ਜਾਇਜ਼ਾ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਲੱਗੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇਹ ਜਿਹੜਾ ਲੜਕਾ ਤਕਰੀਬਨ ਇਸ ਜਗ੍ਹਾ ਤੇ ਇੱਕ ਘੰਟਾ ਡਿੱਗਾ ਰਿਹਾ, ਜਿਸ ਨੇ ਆਪਣੇ ਕੱਪੜੇ ਵੀ ਉਤਾਰ ਦਿੱਤੇ ਸੀ, ਜਿਹਦੇ ਕੱਪੜੇ ਅਸੀਂ ਪਵਾਏ ਆ, ਈਵਨ ਕਿ ਅੰਡਰਵੀਅਰ ਵੀ ਉਤਾਰਤਾ ਸੀਗਾ ਇਸਨੇ। ਪਰ ਜਦੋਂ ਇਹਦੀ ਅਸੀਂ ਇਹਦੀ ਸਮੈਲ ਲਈ, ਇਹਦੇ ਮੂੰਹ ਚੋਂ ਸਮੈਲ ਲਈ ਤੇ ਉਹ ਸ਼ਰਾਬ ਨਿਕਲੀ ਆ, ਤੇ ਅਸੀਂ ਜਿਹੜਾ ਵਾ ਉਸ ਵੇਲੇ ਪ੍ਰਸ਼ਾਸਨ ਨੂੰ ਸੱਦ ਕੇ ਇਹਦੀ ਜਿਹੜੀ ਰਿਪੋਰਟ ਕੀਤੀ ਵੀ ਇੱਕ ਲੜਕਾ ਜਿਹੜਾ ਸ਼ਰਾਬ ਦੀ ਹਾਲਤ 'ਚ ਇੱਥੇ ਡਿੱਗਾ ਵਾ, ਤੇ ਪ੍ਰਸ਼ਾਸਨ ਉਸ ਵੇਲੇ ਆਏ ਆ। ਸਾਡੇ ਮਿੱਤਰ ਨੇ ਵਿਨੋਦ ਜੀ, ਉਹ ਵੀ ਇੱਥੇ ਮੌਕੇ ਤੇ ਪਹੁੰਚੇ ਆ, ਤੇ ਜਿਹਦੇ 'ਚ ਅਸੀਂ ਇਹਦੇ ਸਿਰ 'ਚ ਪਾਣੀ ਪੂਣੀ ਪਾ ਕੇ ਇਹਨੂੰ ਨਿੰਬੂ ਪਾਣੀ ਇਹਨਾਂ ਨੇ ਭਾਈ ਉਹਨਾਂ ਨੇ ਪਾਇਆ, ਤੇ ਜਿਹਨੂੰ ਹੁਣ ਥੋੜੀ ਸੁਰਤ ਆਈ ਆ, ਤੇ ਜਿਹਦੇ 'ਚ ਆਪਣਾ ਨਾਮ ਆਸ਼ੂ ਦੱਸ ਰਿਹਾ ਪਰ ਹਾਲੇ ਐਡਰੈਸ ਨਹੀਂ ਦੱਸ ਰਿਹਾ। ਉਹ ਜਿਹੜਾ ਵਿਨੋਦ ਜੀ ਆਪਣਾ ਹੁਣ ਇਹਦੀ ਜਿਹੜੀ ਆ ਉਹ ਵੈਰੀਫਾਈ ਕਰ ਲੈਣਗੇ ਇਹਦਾ ਐਡਰੈਸ। ਤੇ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਅਸੀਂ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣਾ ਚਾਹੁੰਦੇ ਹਾਂ, ਕਿਉਂਕਿ ਨੌ ਜਿਹਦੇ ਘਰ ਨਸ਼ਾ ਉਹ ਘਰ ਮਾਂ-ਬਾਪ ਵੀ ਉਹਦੇ ਬਰਬਾਦ ਆ, ਉਹਦੇ ਭੈਣ ਭਾਈ ਵੀ ਬਰਬਾਦ ਆ। ਸੋ ਅਸੀਂ ਇਸ ਨੌਜਵਾਨ ਨੂੰ ਜਿਹੜਾ ਵਾ ਸਾਫ਼ ਸੁਥਰਾ ਕੀਤਾ, ਐਸਐਚਓ ਸਾਹਿਬ ਨੇ ਮੇਰੇ ਨਾਲ ਸਾਫ਼ ਸੁਥਰਾ ਕੀਤਾ, ਪਾਣੀ ਪੂਣੀ ਪਾਇਆ ਇਹਦੇ ਸਿਰ 'ਚ, ਹੁਣ ਇਹਨੂੰ ਬੰਦੇ ਨੂੰ ਹੋਸ਼ ਆਈ ਆ। ਪਰ ਇੱਕ ਘੰਟਾ ਜਿਹੜਾ ਇਹ ਸੜਕ ਦੇ ਉੱਤੇ ਜਿਹੜਾ ਵਾ ਲੰਮੇ ਪਿਆ ਰਿਹਾ, ਬੇ- ਬੇਸੁੱਧ ਹੋ ਕੇ।
ਅੱਛਾ ਹੈਰੀ ਭਾਜੀ, ਇੱਕ ਮੈਸੇਜ ਪਾਇਆ ਗਿਆ ਹੀਰੋਇਨ ਦਾ ਤੁਹਾਡੇ ਵੱਲੋਂ ਵੀ ਹੀਰੋਇਨ ਪੀਤੀ ਗਈ ਆ, ਉਹ ਕਿਵੇਂ ਤੁਹਾਨੂੰ ਲੱਗਾ ਵੀ ਮੈਸੇਜ ਜਿਹੜਾ ਫੇਸਬੁੱਕ ਤੇ ਵਾਇਰਲ ਹੋਇਆ ਆ?
ਨਹੀਂ ਜੀ, ਫੇਸਬੁੱਕ ਤੇ ਜਿਹੜੀ ਵੀ ਚੀਜ਼ ਗਈ ਕੋਈ ਹੈਰੋਇਨ ਨਹੀਂ ਕੀਤੀ, ਨਸ਼ੇ ਦੀ ਗੱਲ ਕੀਤੀ, ਨਸ਼ੇ 'ਚ ਧੁੱਤ ਜਿਹੜਾ ਨੌਜਵਾਨ ਸੜਕ ਤੇ ਡਿੱਗਾ ਆ ਉਹਦੀ ਗੱਲ ਕੀਤੀ ਆ, ਉਹਦੇ 'ਚ ਕਿਤੇ ਹੈਰੋਇਨ ਦਾ ਨਾਂ ਨਹੀਂ ਲਿਆ ਗਿਆ, ਕੋਈ ਸਮੈਕ ਦਾ ਨਾਂ ਨਹੀਂ ਲਿਆ ਗਿਆ। ਇਹਦੇ ਵਿੱਚ ਕੋਈ ਅਹ, ਸੱਚਾਈ ਨਹੀਂ ਵੀ ਮੈਂ ਕਿਤੇ ਹੈਰੋਇਨ ਦਾ ਨਾਂ ਲਿਆ ਹੋਵੇ।
ਅਹ ਹਾਂਜੀ ਐਸਪੀ ਸਾਹਿਬ ਵੀ ਤੁਸੀਂ ਮੌਕੇ ਤੇ ਪਹੁੰਚੇ ਆ, ਹੈਰੀ ਸਾਹਿਬ ਨੇ ਤੁਹਾਨੂੰ ਦੱਸ ਦਿੱਤਾ, ਤੁਹਾਨੂੰ ਕੀ ਲੱਗਦਾ ਜੀ ਇਹਨੇ ਨਸ਼ਾ ਕੀਤਾ ਸੀ ਕਿਸ ਤਰ੍ਹਾਂ ਮੁੰਡੇ?
ਇਹ ਸ਼ਰਾਬ ਦੇ ਨਸ਼ੇ ਦੇ ਇਨਫਲੂਐਂਸ ਵਿੱਚ ਹੈਗਾ ਤੇ ਆਪਾਂ ਇਹਦਾ ਮੈਡੀਕਲ ਵਗੈਰਾ ਕਰਵਾ ਰਹੇ ਹਾਂ, ਜੋ ਐਜ਼ ਪਰ ਰਿਪੋਰਟ ਆ ਕਾਰਵਾਈ ਕਰਦੇ
ਤੇ ਤੁਸੀਂ ਲੋਕ ਪਬਲਿਕ ਜਿਹੜੇ ਵਾਇਰਲ ਹੋ ਜਾਂਦੀ ਹੈ ਵੀਡੀਓ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂ। ਉਹ ਉਹ ਤੇ ਮਤਲਬ ਜਿਹੜੀ ਇਦਾਂ ਦੀ ਕੋਈ ਜੇ ਆਪਾਂ ਉਹਨੂੰ ਪੱਖ ਸਹੀ ਪੇਸ਼ ਨਾ ਕਰੀਏ ਤੇ ਉਹਨਾਂ ਤੇ ਬਹੁਤ ਗਲਤ ਮੈਸੇਜ ਆਉਂਦਾ ਵੀ ਉਹ ਹੈਰੋਇਨ ਵਾਲਾ ਐਂਗਲ ਬਣ ਰਿਹਾ ਸੀ ਜਾਂ ਟੀਕੇ ਵਾਲਾ ਐਂਗਲ ਬਣ ਰਿਹਾ ਸੀ, ਪਰ ਉਹ ਇਹ ਨਹੀਂ ਹੈ ਕੋਈ ਸ਼ਰਾਬ ਹੀ ਜਨਰਲ ਜਿਹੜੀ ਕੰਜ਼ੰਪਸ਼ਨ ਵਾਲੀ ਸ਼ਰਾਬ ਹੀ ਉਹ ਸ਼ਰਾਬ ਹੀ।